ਹਾਂਜੀ, ਕੀ ਹਾਲ ਚਾਲ ਆ ਦੋਸਤੋ? ਤੇ ਬਾਈ ਜੀ ਆਪਾਂ ਅੱਜ ਆਇਆਂਗੇ ਨਾਭਾ ਮੰਡੀ ਤੇ, ਜਿਹੜੀ ਨਵੀਂ ਲੱਗੀ ਆ, ਠੀਕ ਹੈ ਜੀ। ਤੇ ਇਹ ਮੰਡੀ ਲੱਗੀ ਆ ਜੀ ਜਿੱਥੇ ਘੋੜਿਆਂ ਦੀ ਮੰਡੀ ਲੱਗਦੀ ਸੀ ਪਹਿਲਾਂ, ਤੇ ਹੁਣ ਵੀ ਲੱਗਦੀ ਆ। ਤੇ ਉੱਥੇ ਮੰਡੀ ਲੱਗੀ ਆ ਜੀ ਬੱਕਰੀਆਂ ਦੀ। ਤੇ ਬਾਕੀ ਸੁੱਖੀ ਸਾਹਿਬ ਦੱਸਣਗੇ। ਤੇ ਆਹ ਬੱਚਾ ਦੇਖ ਸਕਦੇ ਹੋ, ਬੱਚਾ ਬਹੁਤ ਸੋਹਣਾ ਆਇਆ ਲੈ ਕੇ ਜਾਣ ਹਨਾ। ਤੇ ਹਾਂਜੀ ਬਾਈ।
ਹਾਂਜੀ ਵੀਰੇ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਜਿਹੜੇ ਮੇਰੇ ਭਰਾ ਸਾਡਾ ਚੈਨਲ ਦੇਖ ਰਹੇ ਨੇ। ਤੇ ਵੀਰੇ ਆਪਣੇ ਜਿਹੜੀ ਆਪਣੇ ਪਹਿਲਾਂ ਬਾਈ ਤਰੀਕ ਦੀ ਪਸ਼ੂ ਮੰਡੀ ਲੱਗਦੀ ਸੀ ਵੀਰੇ, ਮਲੇਰਕੋਟਲਾ ਰੋਡ ਨਾਭਾ ਚੁੰਗੀ, ਉਹਦੇ ਉੱਪਰ ਵੀਰੇ ਆਪਣੀ ਇਹ ਮੰਡੀ ਲੱਗਦੀ ਆ। ਵਧੀਆ ਤੋਂ ਵਧੀਆ ਬਰੀਡ ਆ ਰਹੀ ਆ, ਵਧੀਆ ਤੋਂ ਵਧੀਆ ਬਾਈ ਬਰੀਡ ਆ ਰਹੀ ਆ। ਦੇਖੋ ਜੀ, ਬ- ਬੱਚਾ ਆਇਆ, ਖੀਰਾ ਬੱਚਾ ਜੀ।
ਕਿਹਦਾ ਬੱਚਾ ਬਈ ਇਹ?
ਇਹ ਬੱਚਾ ਆਪਣੇ ਭਾਈ ਦਾ ਜੀ।
ਅੱਛਾ ਜੀ ਬਾਈ, ਦੱਸਿਓ ਫਿਰ, ਜਾਣਕਾਰੀ ਦਿਓ ਬੱਚੇ ਬਾਰੇ।
ਹਾਂ।
ਦੇਖੋ ਜੀ, ਖੀਰਾ ਬੱਚਾ ਜੀ।
ਅੱਛਾ ਜੀ।
ਆਹ ਦੇਖ ਲਓ ਜੀ, ਆਹ ਦੇਖ ਲਓ ਜੀ, ਖੀਰਾ ਬੱਚਾ ਜੀ ਆਹ ਜੀ।
ਤੇ ਆ ਬੱਚਾ ਦੇਖ ਸਕਦੇ ਹੋ, ਖੀਰਾ ਬੱਚਾ ਬਾਈ, ਤੇ ਕੰਨ ਵਧੀਆ ਲੱਗਾ ਹੋਇਆ ਬੱਚੇ ਦੇ ਹਨਾ।
ਹਾਂ ਜੀ, ਕੰਨ ਵਧੀਆ ਦੇਖੋ ਜੀ।
ਤੇ ਆਹ ਚੀਜ਼ ਦੇਖ ਸਕਦੇ ਹੋ, ਚੱਪੇ ਸਿੰਗਣ ਜਮੀ ਤੇ ਡੱਬੇ ਰੰਗ 'ਚ ਆ ਬੱਚਾ ਹਨਾ, ਤੇ ਕਾਲਾ ਡੱਬਾ।
ਹਾਂ ਜੀ ਹਾਂ।
ਤੇ ਜਿਹੜੇ ਬਾਈ ਨੂੰ ਚਾਹੀਦਾ ਹੋਵੇ ਨਾ ਜੀ, ਤੇ ਬਾਈ ਨੂੰ ਕਾਲ ਕਰ ਦਿਓ। ਬਾਈ ਨੰਬਰ ਬੋਲ ਦਿਓ।
ਨੰਬਰ ਵੀਰੇ ਅਠਾਸੀ ਤਿੰਨ ਪਝੱਤਰ ਪਚਵੰਜਾ ਚਾਰ ਸੌ ਵੀਹ।
ਤੇ ਆਹ ਬਾਈ ਹੁਣ ਬਾਕੀ ਬਈ ਨੋਟ ਕਰ ਲਿਓ ਚੰਗੀ ਤਰ੍ਹਾਂ, ਆਹ ਬਾਈ ਮੰਡੀ ਦਾ ਨੰਬਰ ਬੋਲ ਰਿਹਾ, ਜਿਹਨੂੰ ਵੀ ਕੋਈ ਵੀ ਲੋੜ ਹੋਵੇ ਨਾ ਬਾਈ ਨੂੰ ਫੋਨ ਕਰ ਲਿਓ। ਬੋਲਿਓ।
ਅੱਸੀ ਪੰਜ ਸੌ ਛਿਆਲੀ ਵੀਰੇ ਬਹੱਤਰ ਤਿੰਨ ਸੌ ਸਤਾਈ।
ਤੇ ਆਹ ਦੇਖ ਸਕਦੇ ਹੋ ਬਾਕੀ ਜੀ, ਬੱਚੇ ਦੇ ਕੰਨ ਬਹੁਤ ਵਧੀਆ ਲੱਗੇ ਹੋਏ ਨੇ ਹਨਾ, ਤੇ ਮੂੰਹ ਮੱਥੇ ਦਾ ਵਧੀਆ।
ਕਿਸੇ ਨੇ ਵੀ ਵੀਰੇ ਵਧੀਆ ਪੱਠਾ ਲੈਣੀਆਂ ਹੋਣ, ਵਧੀਆ ਮੇਮਣੇ ਲੈਣੇ ਹੋਣ ਵੀਰੇ, ਤਾਂ ਆਪਾਂ ਨੂੰ ਫੋਨ ਕਰੋ।
ਸਿੰਗੀ ਦੇਖੋ ਵੀਰੇ, ਚਿੱਟੀਆਂ ਅੱਖਾਂ।
ਤੇ ਇਹ ਮੰਡੀ ਬਾਈ ਹਰ ਸ਼ੁੱਕਰਵਾਰ ਭਰ ਰਹੀ ਹੈ ਹਨਾ ਬਾਈ?
ਹਾਂਜੀ ਵੀਰੇ।
ਤੇ ਹਰੇਕ ਸ਼ੁੱਕਰਵਾਰ ਭਰਦੀ ਹੈ ਬਾਈ। ਤੁਹਾਨੂੰ ਖਾਣ ਪੀਣ ਦਾ, ਰਹਿਣ ਦਾ ਸਾਰਾ ਪ੍ਰਬੰਧ ਉਰੇ ਵਧੀਆ ਮਿਲੂ, ਖੁੱਲ੍ਹਾ ਡੋਲਾ ਮਿਲੂ। ਤੇ ਕੋਈ ਜੇ ਦੂਰੋਂ ਆਉਣਾ ਚਾਹੁੰਦਾ, ਮਹਾਰਾਸ਼ਟਰ ਵਗੈਰਾ ਜਾਂ ਕਿਤੋਂ ਵੀ, ਉਰੇ ਰਹਿਣ ਦਾ ਤੁਹਾਨੂੰ ਪ੍ਰਬੰਧ ਚ ਤਕੜਾ ਮਿਲੂ ਹਨਾ ਬਾਈ। ਤੇ ਰਹਿਣ ਦਾ ਪੂਰਾ ਪ੍ਰਬੰਧ ਹੈ ਹਨਾ ਬਾਈ?
ਪੂਰਾ ਵੀਰ ਜੀ, ਪੂਰਾ ਜੀ।
ਹਾਂਜੀ ਹਾਂਜੀ ਵੀਰੇ, ਰਹਿਣ ਦਾ ਜਿਹੜਾ ਕੋਈ ਮੇਰਾ ਭਾਈ ਰਾਤ ਰੁਕਣ ਵਾਸਤੇ ਰਹਿੰਦਾ ਵੀਰੇ, ਰਾਤ ਵਾਸਤੇ ਕਮਰਾ ਵੀ ਦੇਵਾਂਗੇ ਤੇ ਪਸ਼ੂ ਖੜਨ ਵਾਸਤੇ ਵੀਰੇ ਜਗ੍ਹਾ ਦੇਵਾਂਗੇ।
ਤੇ ਬਾਕੀ ਬਾਈ ਕੈਮਰਾ ਘੁਮਾ ਦੇ, ਸੈੱਡ ਦੇਖ ਲਓ ਬਈ, ਚਾਰ ਪੰਜ ਸੈੱਡ ਨੇ ਉਰੇ ਘੱਟੋ ਘੱਟ ਹਨਾ। ਤੇ ਐਨ ਵਧੀਆ ਪ੍ਰੋਗਰਾਮ ਆ, ਕੋਈ ਮੀਂਹ ਕਣੀ ਦਾ ਕੋਈ ਲਾਂਭਾ ਨਹੀਂ ਆਊਗਾ ਹਨਾ, ਵੀ ਕੋਈ ਪਸ਼ੂ ਗਿੱਲਾ ਹੋ ਜੇ ਆਪਣਾ। ਤੇ ਉਰੇ ਗਮਾਰਾ ਗਮੂਰਾ ਵੀ ਆਉਂਦਾ ਬਾਈ?
ਹਾਂਜੀ ਵੀਰੇ, ਸਾਰੇ ਤਰ੍ਹਾਂ ਤੋਂ ਨੀਰੇ ਵੀ ਆਉਂਦੇ ਨੇ, ਟੋਕੇ ਹਰੇਕ ਤਰ੍ਹਾਂ ਦਾ।
ਹਾਂਜੀ ਵੀਰ ਜੀ।
ਤੇ ਖੁਰਲੀਆਂ ਵਗੈਰਾ ਐਡਜਸਟਮੈਂਟ ਕਰਾ ਦਿੰਦੇ ਹੋ?
ਹਾਂਜੀ ਹਾਂਜੀ ਵੀਰੇ, ਖੁੱਲ੍ਹੇ ਮੰਗਾ ਦੇਣੇ ਜੀ।
ਤੇ ਸਾਰਾ ਕੁਝ ਆ ਜਾਂਦਾ ਮਤਲਬ ਕਹਿਣ ਦਾ ਭਾਵ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਠੀਕ ਹੈ ਬਾਈ, ਧੰਨਵਾਦ ਜੀ। ਹਾਂਜੀ, ਕੀ ਹਾਲ ਚਾਲ ਆ ਬਾਈ?
ਵਧੀਆ ਜੀ, ਵਧੀਆ ਵੀਰੇ ਜੀ।
ਤੇ ਕਿਹੜਾ ਪਿੰਡ ਆ ਬਈ ਆਪਣਾ?
ਪਹਾੜਪੁਰ ਜੀ।
ਪਹਾੜਪੁਰ। ਕਿਹੜਾ ਜ਼ਿਲ੍ਹਾ ਲੱਗਦਾ ਆਪਾਂ ਨੂੰ?
ਜ਼ਿਲ੍ਹਾ ਵੀਰੇ ਜੀ ਪਟਿਆਲਾ।
ਜ਼ਿਲ੍ਹਾ ਪਟਿਆਲਾ ਲੱਗਦਾ ਹਨਾ ਬਾਈ।
ਹਾਂਜੀ ਹਾਂਜੀ।
ਤੇ ਬਾਈ ਪਹਿਲਾਂ ਬੱਕਰੇ ਵੇਚ ਕੇ ਕੋਈ?
ਹਾਂਜੀ ਹਾਂਜੀ, ਦੋ ਬੱਕਰੇ ਵੇਚ ਕੇ ਗਏ ਨੇ।
ਅਹ ਦੋ ਵਾਰ ਮੰਡੀ ਤੇ ਆ ਗਏ?
ਹਾਂਜੀ ਹਾਂ।
ਤੇ ਦੋ ਵਾਰ ਬਾਈ ਮੰਡੀ ਤੇ ਆਏ ਸੀ, ਦੋ ਦੋ ਨਗ ਵੇਚ ਗਏ ਬਾਈ। ਤੇ ਆਹੀ ਰਹਿ ਗਿਆ ਬਾਈ ਹੁਣ?
ਹਾਂਜੀ, ਆਹੀ ਰਹਿ ਗਿਆ।
ਤੇ ਉਹ ਕ- ਉਹ ਬਾਕੀ ਜਿਹੜੇ ਰੱਖੇ ਤੇ ਉਹ ਕਿਹੜੇ ਰੰਗ ਦੇ ਸੀ ਬਾਈ?
ਉਹ ਵੀਰੇ ਇੱਕ ਬਲੈਕ ਰੰਗ ਦਾ ਸੀ, ਇੱਕ ਪ- ਲਾਲ ਜਿਹੇ ਰੰਗ ਦਾ ਸੀ।
ਅੱਛਾ ਜੀ।
ਤੇ ਹਾਂ ਵੀਰੇ।
ਤੇ ਬੱਚਾ ਬਹੁਤ ਚੰਗਾ ਹਨਾ ਬਾਈ। ਤੇ ਇਹ ਰੱਖਣ ਵਾਲੇ ਲੈ ਗਏ ਨੇ ਬਾਈ?
ਹਾਂਜੀ ਹਾਂ, ਰੱਖਣ ਵਾਲੇ ਵੀਰੇ।
ਅੱਛਾ, ਤੇ ਇਹਦਾ ਕੀ ਮੁੱਲ ਕਰ ਰਹੇ ਹੋ ਬਾਈ?
ਇਹਦਾ ਵੀਰੇ ਪੈਂਤੀ ਹਜ਼ਾਰ ਮੰਗੇ ਜੀ।
ਇਹਦਾ ਪੈਂਤੀ ਹਜ਼ਾਰ ਕਰ ਰਹੇ ਹੋ ਹਨਾ ਬਾਈ। ਤੇ ਮਾਨਤਾਨ ਬਾਈ ਮੌਕੇ ਤੇ ਹੋ ਜੂ, ਠੀਕ ਆ ਬਾਈ।
ਠੀਕ ਹੈ ਜੀ, ਠੀਕ।
ਤੇ ਵੇਖ ਸਕਦੇ ਹੋ ਬੱਚਾ ਬਹੁਤ ਚੰਗਾ ਹਨਾ। ਤੇ ਬੱਚੇ ਬਾਈ ਹਰੇਕ ਵਾਰ ਰੱਖਦੇ ਹੋ ਤੁਸੀਂ?
ਹਾਂ ਜੀ ਹਾਂ ਜੀ, ਹਰੇਕ ਵਾਰ ਵੀਰੇ।
ਅੱਛਾ ਜੀ। ਤੇ ਦੇਖ ਸਕਦੇ ਹੋ। ਤੇ ਬਾਕੀ ਬਾਈ ਨੰਬਰ ਬੋਲੀਏ ਆਪਣਾ।
ਅਠਾਨਵੇਂ ਪੰਜ ਅਠਵੰਜਾ ਜੀ, ਚੌਦਾਂ ਜ਼ੀਰੋ ਛਿਆਸੀ।
ਹਾਂਜੀ। ਤੇ ਦੇਖ ਸਕਦੇ ਹੋ ਬਈ, ਬੱਚਾ ਵੀ ਦੇਖ ਸਕਦੇ ਹੋ। ਬਾਕੀ ਬਾਈ ਦਾ ਨੰਬਰ ਆ, ਤੇ ਕਾਲ ਕਰ ਲਿਓ ਬਾਈ ਬਾਈ ਨੂੰ। ਤੇ ਬੱਚਾ ਬਹੁਤ ਸ਼ਾਨਦਾਰ ਆ, ਤੇ ਜਿਹੜੇ ਬਾਈ ਨੇ ਲੈਣਾ ਹੋਵੇ ਨਾ ਜੀ, ਤੇ ਕਾਲ ਕਰ ਲਿਓ ਜੀ ਇੱਕ ਵਾਰ। ਤੇ ਬਾਕੀ ਦੇਖ ਸਕਦੇ ਹੋ ਬੱਚਾ ਬਹੁਤ ਸੋਹਣਾ। ਸਿੰਗੀ ਦਿਖਾਈ ਬਾਈ ਇਹਦੀ।
ਲਓ ਜੀ।
ਸਿੰਗੀ ਦੇਖ ਸਕਦੇ ਹੋ ਬਾਈ, ਬਹੁਤ ਸੋਹਣੀ ਸਿੰਗੀ ਆ ਹਨਾ, ਨਾਲ ਲੱਗੀ ਹੋਈ ਆ ਸਿੰਗੀ।
ਸਿੰਗੀ ਟੌਪ ਦੀ ਆ ਵੀਰੇ, ਨਾਲ ਲੱਗੀ।
ਤੇ ਵਧੀਆ ਟੈਸਟੀਕਲਾਂ ਦਾ ਬੱਚਾ। ਤੇ ਜਿਹੜੇ ਬਾਈ ਨੂੰ ਚਾਹੀਦਾ ਨਾ ਤੇ ਕਾਲ ਕਰ ਲਿਓ ਬਾਈ ਨੂੰ। ਤੇ ਇੱਕ ਵਾਰ ਨੰਬਰ ਬਾਈ ਹੋਰ ਬੋਲ ਦਿਓ।
ਅਠਾਨਵੇਂ ਪੰਜ ਅਠਵੰਜਾ ਜੀ ਚੌਦਾਂ ਜ਼ੀਰੋ ਛਿਆਸੀ।
ਹਾਂਜੀ, ਓਕੇ ਬਾਈ, ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ। ਤੇ ਆ ਬਾਈ ਦੀਆਂ ਬੱਕਰੀਆਂ ਨੇ ਬਾਈ, ਕਿਵੇਂ ਨੇ ਬੱਕਰੀਆਂ ਇਹ?
ਇਹ ਦੋਨੇ ਗੱਭਣਾਂ ਨੇ ਵੀਰੇ।
ਦੋਨੇ ਗੱਭਣਾਂ ਨੇ?
ਹਾਂ।
ਕੈ ਕੈ ਦੰਦ ਨੇ ਬਾਈ ਇਹ?
ਇਹ ਆਹ ਅੱਠ ਦੰਦ ਆ। ਇਹ ਵੀ ਅੱਠ ਅੱਠ ਦੰਦ ਨੇ।
ਹੈਂ ਬਾਈ, ਅੱਠ ਅੱਠ ਦੰਦ ਹੋ ਗਈਆਂ ਹਨਾ ਬਾਈ। ਤੇ ਪੱਠਾਂ ਦੇਖ ਸਕਦੇ ਹੋ ਬਾਈ। ਤੇ ਵੇਚਣ ਆਏ ਹੋ ਹੁਣ ਇਹਨਾਂ ਨੂੰ?
ਹਾਂਜੀ।
ਤੇ ਨਾਭੇ ਲੈ ਕੇ ਆਏ ਹੋ?
ਨਾਭੇ ਲੈ ਕੇ ਆਏ ਆ।
ਅੱਛਾ ਜੀ। ਤੇ ਨਾਭਾ ਮੰਡੀ ਤੇ ਆਏ ਨੇ ਬਾਈ, ਜਿੱਥੇ ਘੋੜਿਆਂ ਦੀ ਮੰਡੀ ਲੱਗਦੀ ਆ ਹਨਾ ਬਾਈ।
ਹਾਂਜੀ।
ਤੇ ਕੀ ਮੁੱਲ ਕਰਦੇ ਹੋ ਬਾਈ ਦੋਨਾਂ ਦਾ?
ਇਹਦਾ ਪੰਜਾਹ ਹਜ਼ਾਰ ਦੇ ਹਾਂ।
ਦੋਨਾਂ ਦਾ। ਤੇ ਨੰਬਰ ਬੋਲਿਓ ਆਪਣਾ
ਨੜਿਨਵੇਂ ਅੱਠ ਸੌ ਸਤਾਸੀ ਚੁਰੰਜਾ ਨੌ ਸੌ ਪੈਂਤੀ।
ਇੱਕ ਮਿੰਟ, ਮਾੜਾ ਹੌਲੀ ਮਾੜਾ ਉੱਚੀ ਬੋਲ ਕੇ ਨਾ।
ਨੜਿਨਵੇਂ ਅੱਠ ਸੌ ਸਤਾਸੀ ਚੁਰੰਜਾ ਨੌ ਸੌ ਪੈਂਤੀ।
ਹਾਂਜੀ। ਤੇ ਬੱਕਰੀ ਨੂੰ ਦੇ ਸਕਦੇ ਹੋ ਬਈ ਜਿਹਨੇ ਵੀ ਲੈਣੀਆਂ ਹੋਈਆਂ ਨਾ। ਤੇ ਲੈਸ ਲੂਸ ਕਰ ਦੂੰਗਾ ਬਈ ਮੌਕੇ ਤੇ।
ਹਾਂ, ਮਾੜਾ ਮੋਟਾ ਦੱਸ ਦੇ।
ਤੇ ਪਿੰਡ ਕਿਹੜਾ ਬਈ ਆਪਣਾ?
ਤੁਹਾਨੂੰ।
ਧਨੋ ਪਿੰਡ। ਕਿਹੜੇ ਸ਼ਹਿਰ ਲਵੇ?
ਮਲੇਰਕੋਟਲੇ ਲੱਗੇ।
ਮਲੇਰਕੋਟਲੇ ਲਵੇ ਆ। ਤੇ ਬਈ ਜਿਹੜੇ ਬੰਦੇ ਨੂੰ ਬੱਕਰੀਆਂ ਚਾਹੀਦੀਆਂ ਹੋਣ ਨਾ ਬਈ, ਬੱਕਰੀਆਂ ਘਰੇ ਹੋਰ ਵੀ ਹੋਣੀਆਂ ਪਿੰਡ ਖਾਸੀਆਂ ਬੱਕਰੀਆਂ?
ਹਾਂਜੀ, ਹੈਗੇ ਨੇ, ਹੈਗੇ ਨੇ, ਹਾਂਜੀ, ਹੈਗੇ ਨੇ, ਹੈਗੇ ਨੇ।
ਬੱਕਰੀਆਂ ਬਾਈ ਲਵੇ ਵਧੀਆ ਨੇ ਹਨਾ ਬਈ। ਤੇ ਜਿਹਨੂੰ ਵੀ ਚਾਹੀਦੀਆਂ ਨੇ ਨਾ ਬਾਈ ਨਾਲ ਸੰਪਰਕ ਕਰ ਲਿਓ।
ਇਸ ਤੋਂ ਵਧੀਆ ਵੀ ਖੜੀਆਂ ਨੇ।
ਤੇ ਘਰੇ ਬਾਈ ਦੇ ਹਨਾ ਮਤਲਬ ਕਹਿੰਦਾ ਵਧੀਆ ਬੱਕਰੀਆਂ ਖੜੀਆਂ ਨੇ, ਜਿਹਨੂੰ ਵੀ ਚਾਹੀਦੀਆਂ ਨੇ ਨਾ ਕਾਲ ਕਰ ਲਿਓ ਇੱਕ ਵਾਰ ਬਾਈ ਨੂੰ। ਤੇ ਬੱਕਰੀਆਂ ਤੁਹਾਨੂੰ ਹੋਰ ਵੀ ਲਿਆ ਕੇ ਦੇ ਸਕਦੇ ਹੋ ਹਨਾ।
ਹਾਂਜੀ, ਹਾਂਜੀ।
ਤੇ ਬੱਕਰੀਆਂ ਬਾਈ ਲਿਆਉਂਦਾ ਵੇਚਦੇ ਰਹਿੰਦਾ, ਤੇ ਫੋਨ ਕਰ ਲਿਓ ਇੱਕ ਵਾਰ। ਠੀਕ ਹੈ ਬਾਈ, ਚੰਗਾ, ਕੱਟ ਦੇ।